ਮਾਤਾ ਆਪਣੇ ਪੁੱਤ ਨੂੰ ਗੁਰਮੁਖ ਪਿਆਰੇ ਪਿਆਰ ਦੇ ਨਾਲ, ਲਾਡ ਦੇ ਨਾਲ ਬੁਲਾਉਂਦੀ ਹੈ ਵੀ ਆਹ ਮੇਰਾ ਲਾਲ। ਕਿੰਨੇ ਨਾਂ ਬੋਲਦੀ ਹੈ, ਕਿੰਨੇ ਨਾਂ ਉਹਦੇ ਰੱਖਦੀ ਹੈ, ਪਰ ਉਹਨੂੰ ਇਉਂ ਨਹੀਂ ਪਤਾ ਕਿ ਉਹ ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ। ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ, ਸਿਰ ਉੱਤੇ ਕਾਲ।
ਮੋਰ ਕਹਿ ਕੇ ਬਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ। ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ। ਬਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ। ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ, ਸਿਰ ਉੱਤੇ ਕਾਲ ਕੂਕਦਾ।
ਸਿਰ ਉੱਤੇ ਜੀ
ਸਿਰ ਉੱਤੇ ਜੀ
ਸਿਰ ਉੱਤੇ ਜੀ ਕਾਲ ਕੂਕਦਾ।
ਸਿਰ ਉੱਤੇ ਜੀ ਕਾਲ ਕੂਕਦਾ। ਉੱਤੇ ਜੀ ਕਾਲ ਕੂਕਦਾ। ਸਿਰ ਉੱਤੇ ਜੀ ਕਾਲ ਕੂਕਦਾ। ਕਾਲ ਕੂਕਦਾ।
ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ, ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ।
ਸਿਰ ਉੱਤੇ ਕਾਲ ਕੂਕਦਾ। ਮਾਤਾ ਮੋਰ ਮੋਰ ਕਹਿ ਕੇ ਬਾਜਾਂ ਮਾਰਦੀ। ਮਾਤਾ ਮੋਰ ਮੋਰ ਕਹਿ ਕੇ ਬਾਜਾਂ
ਇਉਂ ਗੁਰਮੁਖ ਪਿਆਰੇ ਦੂਜੀ ਸਟੇਜ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ, ਪਰ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਬੱਚਾ ਮਾਂ ਨੂੰ ਪਿਆਰ ਕਰਦਾ ਹੈ, ਪਰ ਇਉਂ ਨਹੀਂ ਪਤਾ ਗੁਰਮੁਖ ਪਿਆਰੇ ਮੌਤ ਬਚਪਨ ਦੇ ਵਿੱਚ ਆ ਜਾਵੇ। ਆਪਾਂ ਇਉਂ ਨਹੀਂ ਵੀ ਆਪਾਂ ਬੁਢੇਪੇ ਦੇ ਵਿੱਚ ਹੀ ਮਰਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਮੁਖ ਪਿਆਰੇ ਬਾਵਨ ਅੱਖਰੀ ਬਾਣੀ ਹੈ, ਜਦੋਂ ਸੁਖਮਨੀ ਸਾਹਿਬ ਦਾ ਪਾਠ ਆਉਂਦਾ ਨਾ ਦੋ ਸੌ ਬਾਹਠ ਅੰਗ ਤੇ, ਇਉਂ ਹੀ ਗੁਰਮੁਖ ਪਿਆਰੇ ਦੋ ਸੌ ਪੰਜਾਹ ਅੰਗ ਤੇ ਬਾਵਨ ਅੱਖਰੀ ਦੀ ਬਾਣੀ ਚੱਲਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਉਹਦੇ ਵਿੱਚ ਕਹਿੰਦੇ ਨਾ, ਕਹਿੰਦੇ ਆਪਾਂ ਨੂੰ ਨਹੀਂ ਪਤਾ ਵੀ ਆਪਾਂ ਬਚਪਨ ਦੇ ਵਿੱਚ ਚਲੇ ਜਾਣਾ, ਕਹਿੰਦੇ ਆਪਾਂ ਨੂੰ ਨਹੀਂ ਪਤਾ ਆਪਾਂ ਜਵਾਨੀ ਦੇ ਵਿੱਚ ਚਲੇ ਜਾਣਾ ਜਾਂ ਬੁਢੇਪੇ ਦੇ ਵਿੱਚ ਚਲੇ ਜਾਣਾ। ਕੀ ਕਹਿੰਦੇ? ਕਹਿੰਦੇ ਨਹਿ ਬਾਰਕ ਨਹਿ ਜੋਬਨੈ, ਕਹਿੰਦੇ ਆਪਾਂ ਨੂੰ ਨਹੀਂ ਪਤਾ ਆਪਾਂ ਜਵਾਨੀ ਬਚਪਨ ਦੇ ਵਿੱਚ ਚਲੇ ਜਾਣਾ। ਨਹਿ ਜੋਬਨ, ਨਾ ਜਵਾਨੀ ਦੇ ਵਿੱਚ ਪਤਾ ਵੀ ਆਪਾਂ ਜਵਾਨੀ ਦੇ ਵਿੱਚ ਹੀ ਮਰ ਜਾਣਾ। ਨਹਿ ਬਾਰਕ ਨਹਿ ਜੋਬਨੈ ਨਹਿ ਬਿਰਧੀ, ਬਿਰਧ ਕਹਿੰਦੇ ਨੇ ਬੁਢੇਪੇ ਨੂੰ, ਨਹਿ ਬਿਰਧੀ ਕਿਛ ਬੰਦ, ਕਹਿੰਦੇ ਉਹ ਬੇਰਾ ਨਾ ਬੂਝੀਐ, ਕਹਿੰਦੇ ਉਹ ਵੇਲੇ ਦਾ ਕਿਸੇ ਨੂੰ ਨਹੀਂ ਪਤਾ। ਸਤਿਗੁਰੂ ਜੀ ਮਹਾਰਾਜ ਕਹਿੰਦੇ ਜਦੋਂ ਆਏ ਪਰੈ ਜਮ ਫੰਦ, ਜਦੋਂ ਜਮਾਂ ਨੇ ਆਪਣੀ ਫਾਹੀ ਗਲ ਦੇ ਵਿੱਚ ਪਾ ਲੈਣੀ ਆ, ਉਹ ਵੇਲੇ ਦਾ ਨਹੀਂ ਕਿਸੇ ਨੂੰ ਪਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨਹਿ ਬਾਰਕ ਨਹਿ ਜੋਬਨੈ ਨਹਿ ਬਿਰਧੀ ਕਿਛ ਬੰਦ, ਉਹ ਵੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਹੁਣ ਮਾਂ ਆਪਣੇ ਬੱਚੇ ਨੂੰ ਗੁਰਮੁਖ ਪਿਆਰੇ ਪਿਆਰ ਕਰਦੀ ਹੈ। ਦੂਜੀ ਸਟੇਜ ਹੈ ਗੁਰਮੁਖ ਪਿਆਰੇ, ਬਚਪਨ ਦੇ ਵਿੱਚ ਵੀ ਮੌਤ ਆ ਸਕਦੀ ਹੈ।